ਇਹਨਾਂ ਦੀ ਸਾਰੀ ਟੀਮ ਹੈ ਇਹਨਾਂ ਨੇ ਇੱਕ ਕੰਪਨੀ ਗਾਰਡਨ ਦੇ ਵਿੱਚ ਸੰਗੀਤ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ ਤਾਂ ਕਿ ਹੌਲੀ-ਹੌਲੀ ਜਿਹੜੇ ਲੋਕ ਘਰਾਂ ਦੇ ਬੈਠੇ ਉਦਾਸ ਹੋ ਗਏ ਸੀਗੇ ਉਹਨਾਂ ਨੂੰ ਵਧੀਆ ਦਰਦਸ਼ਾ ਉਹਨਾਂ ਦੇ ਕੰਨਾਂ ਤੱਕ ਵਧੀਆ ਸੁਰੀਲੀ ਆਵਾਜ਼ਾਂ ਤੇ ਸੰਗੀਤ ਪਹੁੰਚਾਉਂਦਾ ਕੰਮ ਜਿਹੜਾ ਰਾਜੂ ਜੀ ਨੇ ਕੀਤਾ ਹਾਂਜੀ ਤੁਸੀਂ ਫ੍ਰੈਂਡਲੀ ਬਿਜ਼ਨਸ ਗਰੁੱਪ ਸੀ ਬਹਿਕਰ ਰਾਜੂ ਭయ్యా ਮੈਨੂੰ ਘਟ ਤੋਂ ਘਟ ਦੋਸਤਾਂ ਈ ਸਤੋਂ ਦੋਸਤਾਂ ਤੋਂ ਜਾਣ ਲੱਗੇ ਯੈਸ મેને વો એસ્તે ઉતھے જાકે મસૂફ મે ગઈ ડિસ્કવરી અપની ફામેલી મેને વિનિંગ રિસ્પેક્ટ એના પ્યાર શાયદ કિતા મિલે હો અપને રિલેટિવ તો નહીં મિલા હો સકતા અપને પ્રામા તો નહીં મિલા લેકિન મેને બહોત હી સરદિતી બહોત પ્યાર દીતા હર શરમ સ્ટેજ કે સારી ટીમ સારી હી ટીમ બને હી હે ફ્રેન્ટી મ્યુઝિકલ ગ્રુપ મે ચોનીયા દિલો જિસ વિ લેવલ પે મે પહોંચા હું મેં કસાની કિસી ટાઈમ સે किस टीम ने मेरे लिए बहुत रिस्पेक्टी और थैंक यू रजू भैया के प्यार करते रहो हमेशा थैंक यू भैया थैंक थैंक यू इस बहुत वेलकम है बहुत बहुत स्वागत है सर आपका हमारे आज के इस म्यूजिकल इवेंट में म्यूजिकल शो में उनके साथ हम आज

ਕਿ 27 ਜੁਲਾਈ ਸਾਡਲੇ ਜਨ ਦੇ ਮੁਖ ਨੂੰ ਰੱਖੇ ਹੋਏ 27 ਜੁਲਾਈ ਦੇ ਪੀਰਡ ਹੋਣ ਜਾਣੇ ਵਾਲਾ ਜਿਹੜਾ ਉੱਪਰ ਪਾਰਟੀ ਹੋ ਰਹੀ ਹੈ ਪਾਰਟੀ ਹੋਣ ਦੇ ਵਿੱਚ ਹੋਏਗਾ ਉਹਦੇ ਵਿੱਚ ਜਿਹੜਾ ਬਫੇ ਸਿਸਟਮ ਹੋਏਗਾ ਅਲਿੰਟਡ ਜਿਹੜਾ ਖਾਣ ਪੀਣ ਦਾ ਜਿਹੜਾ ਲੰਚ ਦਾ ਸਿਸਟਮ ਹੋਏਗਾ ਔਰ ਸਨੈਕਸ ਵੀ ਹੋਣਗੇ ਕੋਲਡਿੰਗ ਕਾਫੀ ਵੀ ਹੋਏਗੀ ਜੋਗੇ ਲਈ ਮੇਰੀ ਵਾਲੀ ਦੀ ਪਛਾਣ ਦੇ ਇਹੜੇ ਸਾਡੇ ਰੇਸ਼ਵਾਰ ਜੀ ਔਰ ਮਿਸਰੀ ਜਵਾਰ ਜੀ ਦੋਨੋਂ ਮੇਰੇ ਤੀਤਵਾਰੇ ਨੇ ਔਰ ਮਨਜੀਤ ਜੀ ਨੂੰ ਬੈਂਤੀ ਅਗੇ ਕੋਈ ਸਟੇਜ ਆਇਆ ਹੋਈ ਡ੍ਰੀਮ ਕੋਰਸ ਇਹਦੇ ਵਿੱਚ ਕੋਆਰਡੀਨੇਟਰ ਨੇ ਔਰ ਅਸੀਂ ਮਨਜੀਤ ਜੀ ਵੱਲੋਂ ਤੇ ਗੋੜੀ ਵਿੱਚ ਬੱਤੇ ਬਣਾਸ਼ ਵੱਲੋਂ ਤੇ ਡ੍ਰੀਮ ਕੋਰਸ ਵੱਲੋਂ ਇੱਕ ਅਨਾਉਂਸਮੈਂਟ ਆ ਕਿ ਜੋ ਇਹਨਾਂ ਦੀ ਸਟਾਈਟ ਰਾਈਟ ਦੀ ਫੀਸ ਲੱਗਿਆ ਸਿਰਫ ਔਰ ਸਿਰਫ 500 ਰੁਪਏ ਹੈ ਔਰ 500 ਰੁਪਏ ਦੇ ਵਿੱਚ ਅਲਿੰਗਣ ਜੋ ਬੁਫੇ ਸਿਸਟਮ ਪਲੈਸ ਕਾਫੀ ਸਾਰਾ ਬਲਕ ਦੇ ਵਿੱਚ ਦਿੱਤਾ ਗਿਆ ਔਰ ਦੋ ਸੌਂਗ ਹੋਣਗੇ ਉੱਪਰ ਦਾ ਹਵਾ ਆਏਗਾ ਔਰ ਇਥੇ ਅਸੀਂ ਦੋਨੇ ਇੱਕ ਅਨਾਉਂਸਮੈਂਟ ਇਹਨਾਂ ਦੇ ਹੱਥੋਂ ਇਸ ਕਰ ਰਹੇ ਆ ਜਿਹੜਾ ਵੀ ਇਹਨਾਂ ਦੇ ਵਿੱਚ ਜਿਹੜਾ 27 ਜਵਾਈ ਦਾ ਪ੍ਰੋਗਰਾਮ ਦੇ ਵਿੱਚ ਬੁਕਿੰਗ ਗਾਏਗਾ ਅਗਲਾ ਇੱਕ ਪ੍ਰੋਗਰਾਮ ਅਸੀਂ ਉਹਨਾਂ ਲਈ ਦੂਪਰ ਵੇਲੇ ਬੋਲ ਲੈ ਕੇ ਆਵਾਂਗੇ ਇਹ ਸਾਰੀ ਜਵਾਨ ਰਹੀ ਆ ਦੋਸਤੋ ਮੇਰੇ ਪ੍ਰੋਗਰਾਮ ਅਸੀਂ ਕਿਸ ਲਈ ਇਹ ਤੁਸੀਂ ਜਾਣਦੇ ਕਿ ਦੋਸਤਾਂ ਲਈ ਪ੍ਰੋਗਰਾਮ ਕਰਨਾ ਕੋਈ ਵੱਲ ਨਹੀਂ ਆ ਪਰ ਅਸੀਂ ਫਿਰ ਵੀ ਕਰਾਂਗੇ ਜੋ ਸਾਡੇ ਰਕੇਸ਼ワਦੀ ਦਾ ਸਾਥ ਦੇਗਾ ਹਾਂਜੀ ਸਾਰੇ ਸੁਸ਼ੀ ਕਾਂਜੀ ਸਾਰੇ ਜਿੰਨੇ ਮਹਿਨਾਜ ਹਸਤੀ ਅੱਤੇ ਪਹੁੰਚੀਆਂ ਨੇ ਸਾਰਿਆਂ ਦਾ ਜੀਆ ਵੈਲਕਮ ਔਰ ਮੈਂ ਦੇਖ ਰਿਹਾ ਕਿ ਜਿੰਨੀਆਂ ਆਵਾਜ਼ਾਂ ਨੇ ਕਿੱਥੇ ਲਾਇਆ ਬਿਲਕੁਲ ਕਾਫੀ ਤਰੀਕ ਹੈ ਬਿਲਕੁਲ ਆਪਾਸ ਨਹੀਂ ਹੈ ਬਹੁਤ ਵਧੀਆ ਜਿਨੇ ਵੀ ਸੇਟਰ ਗੱਲ ਚੁੱਕੇ ਨੇ ਸਾਰਿਆਂ ਦਾ ਥੈਂਕ ਯੂ ਔਰ ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਸੈਂਟਰਲ ਹਲਕਾ ਹਲਕਾ ਚਾਰਜ ਦਰਿੰਦਰ ਭੱਜ ਜੀ ਸਾਡੇ ਕੋਲ ਪਹੁੰਚੇ ਨੇ ਸਰ ਜੀ ਬਹੁਤ ਬਹੁਤ ਤੁਹਾਡਾ ਜੀ ਆਇਆਂ ਜੀ ਗੋਡ ਗਿਫਟ ਕੱਤੇ ਪ੍ਰੋਡਕਸ਼ਨ ਤੇ ਰੀਡਪੋਰਟ ਔਰ ਨਾਲ ਹੀ ਸ਼੍ਰੋਮਣੀ ਕਾਲੀ ਦੰਤੋਂ ਵੋਮਨ ਸੰਤੋਂ ਪ੍ਰਵਿੰਦਰ ਜੀ ਵੀ ਇੱਥੇ ਪਹੁੰਚੇ ਨੇ ਪ੍ਰਵਿੰਦਰ ਜੀ ਤੁਹਾਡਾ ਵੀ ਬਹੁਤ ਵੈਲਕਮ ਜੀ ਔਰ ਪ੍ਰਭ ਜੀ ਵੀ ਆਏ ਨੇ ਪ੍ਰਭ ਜੀ ਬਹੁਤ ਬਹੁਤ ਤੁਹਾਡਾ ਥੈਂਕ ਯੂ ਜੀ ਮੈਂ ਨਿਮਰਤਾ ਨਾਲ ਗੌਰਮੈਂਟ ਲੈਣੇ ਬਿਲਕੁਲ ਧਿਆਨ ਦਿਓ ਮੇਰੀ ਗੱਲਾਂ ਨੂੰ ਪਲੀਜ਼ ਨਿਸੰਧੂ ਮੈਂ ਸਿਰਫ 1 ਮਿੰਟ ਦੀ ਸ਼ਾਇਦ ਕਰ ਲਵਾਂਗੇ ਬੜੇ ਤਾਸ਼ ਅਰੋਸਤ ਕਰਨ ਲੱਗੇ ਆ ਜੀ ਮੈਂ ਤੇ ਨਰਿੰਦਰ ਜੀ ਨੇ ਜਿੰਨੀ ਆਵਾਜ਼ਾਂ ਸੁਣੀ ਹੈ ਬਹੁਤ ਵਧੀਆ ਹੈ ਔਰ ਮੈਂ ਕਰਾਈ ਬੋਕਟਰ ਦੇ ਨਾਲ ਨਾਲ ਪਰਫੈਸ਼ਨਲੀ ਵਿਜ਼ਿਕ ਡਾਇਰੈਕਟਰ ਵੀ ਐਮ ਰੇਕੋਰਡਿੰਗ ਸਟੂਡੀਓ ਸਿਟੀ ਸੈਂਟਰਲ ਉੱਥੇ ਮੇਰਾ ਹੈਂਡ ਔਰ ਜਿਨੇ ਵੀ ਸਿੰਗਰ ਇਸ ਪ੍ਰੋਗਰਾਮ ਦੇ ਵਿੱਚ ਪਾਰਟਿਸਪੈਂਟ ਕੀਤਾ ਹੈ ਜਿਨੇ ਵੀ ਅੱਜ ਇੱਥੇ ਸ਼ਿਰਕਤ ਕੀਤੀ ਹੈ ਉਹਨਾਂ ਵਾਸਤੇ ਇੱਕ ਸਾਡੇ ਵੱਲੋਂ ਨਰਿੰਦਰ ਜੀ ਵੱਲੋਂ ਅਸਵੇਂ ਵੱਲੋਂ ਤੇਰੇ ਕੇਚੀ ਵੱਲੋਂ ਇੱਕ ਆਫਰ ਹੈ ਜਦੋਂ ਅਸੀਂ ਸਟੂਡੀਓ ਦੇ ਵਿੱਚ ਕੋਈ ਵੀ ਟਰੈਕ ਰਿਕਾਰਡ ਕਰਦੇ ਆ ਉਹਦੀ ਮਿਕਸਿੰਗ ਡੱਬਿੰਗ ਮਿਊਜ਼ਿਕ ਵੀ ਦੇ ਵਿੱਚ ਹੁੰਦਾ ਹੈ ਬੀਟ ਸਿੰਗਾਰਾ ਸਾਲੀਆਂ ਕਰਦੇ ਆ ਜਿੰਨੇ ਤੁਸੀਂ ਟਰੈਕ ਗਾਏ ਆ ਜਾਂ ਹੋਰ ਵੀ ਜਿੰਨੇ ਤੁਸੀਂ ਪਾਉਣੇ ਚਾਹੁੰਦੇ ਹੋ 10000 ਰੁਪਿਆ ਅਸੀਂ ਉਹਦੀ ਇੱਕ ਟਰੈਕ ਦੀ ਹੁੰਦੀ ਹੈ ਪੇਪਰ ਹੁੰਦੀ ਹੈ ਜਿਨ੍ਹਾਂ ਵਿੱਚ ਇਰਚਾ ਹੁੰਦਾ ਹੈ ਲੇਕਿਨ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀਆਂ ਵਧੀਆ ਆਵਾਜ਼ਾਂ ਨੂੰ ਮੁੱਖ ਰੱਖਦੇ ਹੋਏ ਜਦੋਂ ਮਰਜ਼ੀ ਤੁਸੀਂ 10 ਤਰੀਕ ਤੋਂ ਪਹਿਲੇ ਪਹਿਲੇ ਨਰਿੰਦਰ ਜੀ ਦਾ ਰਕੇਸ਼ ਜੀ ਦਾ ਮੇਰੇ ਨਾਲ ਪੂਰੀ ਜੀ ਦਾ ਤੁਸੀਂ ਰਸਤਾ ਬਣਾ ਸਕਦੇ ਹੋ ਤੁਹਾਡਾ 1000 ਰੁਪਏ ਦੇ ਵਿੱਚ ਸਾਰਿਆਂ ਦਾ ਇੱਕ ਇੱਕ ਟਰੈਕ ਜਿਹੜਾ ਪ੍ਰੋਫੈਸ਼ਨਲੀ 뮤ਜ਼ਿਕ ਦੇ ਨਾਲ ਤੁਹਾਡਾ ਟਰੈਕ ਕਰੋਕਿਆਂ ਦੇ ਵਿੱਚ रिकॉर्ड ਕੀਤਾ ਜਾਏਗਾ ਪਲੱਸ ਉਹਨੂੰ ਰਿਲੀਜ਼ ਵੀ ਕੀਤਾ ਜਾਏਗਾ ਨਾਲ ਹੀ ਉਹਨੂੰ ਨੈਕਸਟ ਵੀਡੀਓ ਜਿਹੜੀ ਹੈ ਤੁਹਾਡੀ ਬਣਾ ਕੇ ਅਸੀਂ ਵਧੀਆ ਤੋਂ ਵਧੀਆ ਕੰਪਨੀਆਂ ਦੇ ਵਿੱਚ ਉਹਨੂੰ ਸੀ ਅਫੀਸ ਰਿਲੀਜ਼ ਕਰਾਂਗੇ ਤਾਂ ਕਿ ਇਹ ਰਹਿੰਗੇ ਮਿੱਠੀਆਂ ਸੁਰੀਲੀਆਂ ਆਵਾਜ਼ਾਂ ਦੇ

ਜੋ ਅਲੀ ਸਾਇਫ ਹੰਡਰਨੇ ਹੋਇਆ। ਤਰੋਂ ਆਏ ਹੋਏ ਗੈਸਟ ਸੁੰਨੇ ਨੇ ਸਸਿਕਾ ਉਪਿਆਕ ਤੇ ਸਿਕਾ ਮਨਸ਼ਾ। ਔਰ ਜਿੰਨੇ ਵੀ ਜਿੰ ਆਏ ਹੋਏ ਗੈਸਟ ਡਾਇਰ ਸਿੰਕਰਸ ਉਹਨਾਂ ਦੀ ਮੈਂ ਬਹੁਤ ਰਿਸਪੈਕਟ ਕਰਦੀ ਆ। ਔਰ ਦਿ ਲੋ ਕਰਦੀ ਆ। ਔਰ ਬਹੁਤ سارے ਹਜੇ ਪ੍ਰੋਗਰਾਮਸ ਜਿੱਤੇ ਮੈਨੂੰ ਇਨਵਾਈਟ ਕੀਤਾ ਗਿਆ ਬਹੁਤ ਇਜ਼ਤ ਦਿੱਤੀ ਗਈ। ਗੋਡ ਗਿਫਟ ਫਟੇ ਪ੍ਰੋਡਕਸ਼ਨ ਨੂੰ ਮੇਰੇ ਵਿਵਲੋ ਬਾਰ ਕੋਰ ਬਦਈਆ। ਔਰ ਮੇਰੀ ਅਰਦਾਸ ਹੈ ਕਿ ਇਹ ਪ੍ਰੋਗਰਾਮ ਇਦਾਂ ਨਹੀਂ ਪਰ ਸੁਦੇ ਰਹੇ ਜਿਸ ਦਾ ਸਾਡੇ ਬੈਲ ਸਾਹਿਬ ਨੇ ਦੱਸਿਆ ਕਿ ਇਹਨੇ ਸਮੁਖ ਪੰਜਾਬ ਬੱਚਿਆਂ ਦਾ ਰੋਜ਼ਾਨ ਸੈਕਿੰਡ ਪੇਵਾਲ ਚਾਨ ਹੋਏਗਾ ਹੌਲੀ ਹੌਲੀ ਸਾਡੇ ਮੈਸੇਜ ਜਾਣਗੇ ਔਰ ਸਭ ਇਹ ਸ਼ੌਂਮੀ ਕਾਲੀਵਾਲ ਦੇ ਵੱਲੋਂ ਵੀ ਤੁਹਾਨੂੰ ਬਹੁਤ-ਬਹੁਤ ਵਧਾਈਆਂ ਔਰ ਮੈਂ ਆਪਣੇ ਸਰਵਾਂ ਨੂੰ ਕੁਝ ਸ਼ਿਕਾਇਤ ਕਰਨੀ ਆ ਕੁਝ ਲਫ਼ਜ਼ ਜ਼ਿਆਦਾ ਟਾਈਮ ਨਹੀਂ ਲਵਾਉਂਗੀ ਇਸ ਪਾਰਟੀ ਨੇ ਇੰਨੀ ਕਿ ਜ਼ਿਆਦਾ ਸਾਨੂੰ ਇੱਜ਼ਤ ਦਿੱਤੀ ਆ ਸ਼ੌਮਨੀ ਅਗਾਲੀ ਦੱਲਨੇ ਤੁਹਾਨੂੰ ਸੀ ਦੱਸ ਨਹੀਂ ਸਕਦੇ ਸਾਡੀ ਖੇਤਰੀ ਪਾਰਟੀ ਆ ਔਰ ਸਾਡੇ ਸਰ ਉੱਤੇ ਖੜੇ ਹੋ ਜਾਂਦੇ ਜਿਸ ਦਾ ਮਾਨ ਸਨਮਾਨ ਧੀਆਂ ਪਹਿਣਾ ਦੀ ਇੱਜ਼ਤ ਇਸ ਚੀਜ਼ ਤੋਂ ਮੈਂ ਬਹੁਤ ਵੇਰ ਤਾਣਾ ਦੇਖਿਆ ਬਹੁਤ ਇੱਜ਼ਤ ਦਿੱਤੀ ਆ ਜਿਸ ਦਾ ਅੱਜ ਅਨਨ ਇੱਕ ਛੋਟਾ ਜਿਹਾ ਮੈਸੇਜ ਦਿੱਤਾ ਨਸ਼ੇ ਵੱਲ ਇਸ ਇਸੇ ਤਰ੍ਹਾਂ ਮੈਂ ਹੀ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਹਾਂ ਕਿ ਆਪਣੇ ਪ੍ਰੋਗਰਾਮ ਇਵੈਂਟ ਸਿਰਦਾ ਦੇ ਖੋਹਦੇ ਰਹੋ ਜਿਹਦੇ ਵਿੱਚ ਬੱਚਿਆਂ ਦਾ ਰੁਝਾਨ ਇਸ ਤਰ੍ਹਾਂ ਹੋ ਸਕੇ ਡਾਂਸਿੰਗ ਸਿੰਗਿੰਗ ਪੰਜਾਬੀ ਕਲਚਰ ਸਾਡੀ ਪੰਜਾਬੀ ਜ਼ੁਬਾਨ ਤਾਂ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ ਇਸਾ ਤੇ ਪੰਜਾਬੀ ਦਾ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਪੰਜਾਬੀ ਫੋਕ ਸਿੰਗਰ ਇਹੋ ਜਿਹੇ ਜੋ ਗਾਣੇ ਆ ਜੋ ਸੌਂ ਸੇ ਬੋਲੇ ਜਾਂ ਜੋ ਸੜੀ ਪੰਜਾਬ ਦੇ ਵਿੱਚ ਉਹ ਪੰਜਾਬੀ ਹੱਥਾਂ ਖੜੰਬੋ ਸਿੱਕੇ ਇਸ ਕਰਕੇ ਸਾਡੀ ਪਾਰਟੀ ਕੋਲੋਂ ਵੀ ਕੋਸ਼ਿਸ਼ ਰਹੇਗੀ ਸਾਡੇ ਵੱਲੋਂ ਵੀ ਪ੍ਰੋਗਰਾਮ ਕਰਵਾਏ ਜਾਣਗੇ ਬਸ ਇਹ ਨਹੀਂ ਕਹਿਣਾ ਚਾਹਦੀ ਆ ਬਹੁਤ-ਬਹੁਤ ਬਧਾਈਆਂ ਤੇ ਬਹੁਤ ਅੱਗੇ ਤੱਕ ਥੈਂਕ ਯੂ ਸੋ ਮਚ ਔਰ ਨਿੰਦਰ ਸਾਹਿਬ ਨੂੰ ਮੇਰੇ ਵੱਲੋਂ ਵੀ ਬਹੁਤ-ਬਹੁਤ ਥੈਂਕ ਯੂ ਕਿ ਇਸ ਪ੍ਰੋਗਰਾਮ ਦੇ ਪਹੁੰਚੇ ਨੇ ਅਸਾਂ ਦੇ ਹੋਰ ਪ੍ਰੋਗਰਾਮ ਤੇ ਵੀ ਆਉਂਦੇ ਰਹਿਣਗੇ ਥੈਂਕ ਯੂ ਸਰ ਮੈਡਮ ਨੇ ਜੋ ਚਰਮਨੀ ਅਕਾਲੀ ਦਲ ਬਾਰੇ ਗੱਲ ਕੀਤੀ ਤੁਹਾਡੇ ਨਾਲ ਪਹਿਲਾ ਮੈਂ ਵਾਜਬ ਨੇ ਸਭ ਜ ਆ ਵੀਇਆ ਪ੍ਰੋਗਰਾਮ ਦੂਸਰਾ ਹੈਗਾ ਸੰਗੀਤ ਦਾ ਮੈਂ ਤਾਂ ਹੁਣ ਬੋਲਣ ਲੱਗਾ ਵੀ ਸੁਭੀ ਪਾਉ ਪੰਜਾਬ ਦੇ ਸਾਥ ਸਾਥ ਮੁੱਖ ਮੰਤਰੀ ਇਹ ਡੀਪੀਸੀ ਆ ਤੇ ਉਹਨਾਂ ਨੇ ਗੋਵਿੰਦਗੜ੍ਹ ਕਿਲਾ ਬਣਵਾਇਆ ਸੀ ਬੜੀ ਜਦੋਂ ਜਾਂਦਾ ਖੋਲਿਆ ਸੀ ਕਿ ਕੋਂਥੇ ਮੰਨੇ ਪਰ ਮੰਨੇ ਜਿਹੜੇ ਹਸਤੀਆ ਹਿੰਦੁਸਤਾਨੀਆਂ ਜੋ ਤੰਦੀਰ ਕਪੂਰ ਜੀ ਅਨਿਲ ਕਪੂਰ ਜੁਹੀ ਚਾਵਲਾ ਇਹੋ ਜਿਹੇ ਹੀਰੋਆਂ ਤੇ ਬਣਾਈਆਂ ਸੀ ਨੇ ਛੇ ਅਕਾਲੀ ਦਲ ਨੇ ਸੰਗੀਤ ਨੂੰ ਪੰਜਾਬ ਤੇ ਖੇਡਾਂ ਨੂੰ ਪੰਜਾਬ ਨੂੰ ਉੱਚਾ ਚੁੱਕਣ ਵਾਸਤੇ ਤੁਸੀਂ ਵੱਖ-ਵੱਖ ਪਾਰਟੀਆਂ ਦੇ ਵਿੱਚ ਸਾਰਿਆਂ ਨਾਲ ਸੰਤਲ ਹੋ ਗਏ ਕੋਈ ਆਪ ਪਾਰਟੀ ਦੇ ਕੋਈ ਅਕਾਲੀ ਦਲ ਦੇ ਕੋਈ ਕਾਂਗਰਸ ਦੇ ਕਿਤੇ ਭਾਰਤੀ ਜਨਤਾ ਪਾਰਟੀ ਚ ਨਹੀਂ ਪਰ ਜੋ ਡਵੈਲਪਮੈਂਟ ਅਕਾਲੀ ਦਲ ਨੇ ਕੀਤੀ ਆ ਇੱਕ ਸੋਸ਼ਲ ਮੀਡੀਆ ਨੇ ਸੋਸ਼ਲ ਮੀਡੀਆ ਤੇ ਬਦਨਾਮ ਕੀਤਾ ਕਿ ਨਸ਼ਾ ਵੇਚਿਆ ਜੀ ਫਲਾਨ ਕੀਤਾ ਪਰ ਇਹ ਸਭਾ ਕੁਝ ਗਲਤ ਆ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹ ਪੰਜਾਬ ਨੂੰ ਬਚਾਈਏ ਇਕ ਨਾ ਦੁਬਾਰਾ ਆਪਣੀ ਪਾਰਟੀ ਨੂੰ ਖੇਡ ਲੈ ਗਿਆ ਚੋਣ ਨਹੀਂ ਆ ਕਾਲੀ ਦਲ ਨੂੰ ਲੈ ਕੇ ਆਏਗੇ ਫਿਰ ਪੰਜਾਬ ਆਪਣਾ ਫਿਰ ਇਸ ਇਵਾਇਰਨਮੈਂਟ ਜੋ ਕੋਈ ਉਸ ਤੋਂ ਦੂਰੀ ਤੇ ਨਹੀਂ ਹੋਗੀ ਸੁਪਰੀਮ ਕਾਨੂੰਨ ਇਹਨਾਂ ਦਮ ਰੱਖਦਾ ਮਜਿਸ਼ਿਆ ਸਭ ਦਮ ਰੱਖਦੇ ਆ ਟੀਚਿਆ ਸਭ ਨੂੰ ਪਸਾਉਂਦੀ ਆ ਦੇਖੋ ਕਿੰਨੀ ਕਿੰਨੀ ਚਾਲਾਂ ਚਲਦੀ ਹੈ ਨਜ਼ਾਇਜ਼ ਪਰ ਕੇ ਅੰਦਰ ਦੇਤਾ ਕੋਈ ਨਹੀਂ ਪਰਮਾਤਮਾ ਨਾਲ ਆ ਸਾਰਾ ਕੁਝ ਸਹੀ ਹੋਏਗਾ ਬਾਹਰ ਵੀ ਆਉਣਗੇ ਪੰਜਾਬ ਦੀ ਬਿਹਤਰੀ ਵਾਸਤੇ ਕੰਮ